ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਆਪਾਂ ਗੱਲ ਕਰਨੀ ਆ ਇੱਕ ਸਿੱਖੀ ਭੇਖ ਦੇ ਵਿੱਚ, ਬਾਣੇ ਦੇ ਵਿੱਚ ਇੱਕ ਗਾਇਕ ਦੀ, ਜਿਹਦਾ ਬਾਣਾ ਤੇ ਸਿੱਖਾਂ ਵਾਲਾ ਬਾਣਾ ਪਾ ਕੇ ਤੇ ਸਾਡੇ ਵਾਲੇ ਲੋਕਾਂ ਸਟੇਜ ਤੇ ਚਾੜਤਾ ਉਹਨੂੰ ਵੀ ਵੇਖਣ ਨੂੰ ਐ ਲੱਗਦਾ ਵੀ ਜਿੱਦਾਂ ਸਿੱਖੀ ਦਾ ਬੜਾ ਤਗੜਾ ਪ੍ਰਚਾਰਕ ਆ, ਪਰ ਹੈਗਾ ਗਾਇਕ ਆ। ਪਿਛਲੇ ਦਿਨੀ ਉਹਨੇ ਇੱਕ ਗੱਲ ਕੀਤੀ ਸੀ, ਉਹਨੇ ਇੱਕ ਗਾਣਾ ਵੀ ਕੱਢਿਆ ਸੀ ਪਿਛਲੇ ਦਿਨੀ, ਗਾਣਾ ਸੀ ਬਾਬਾ ਸ਼੍ਰੀ ਚੰਦ ਜੀ ਤੇ। ਉਹਨਾਂ ਨੇ ਉਹ ਗਾਣੇ ਦੇ ਵਿੱਚ ਗੱਲ ਕੀਤੀ, ਵੇਖ ਮੰਡੀ ਵਾਲੇ ਸੰਤਾਂ ਦੀ ਸਾਧਨਾ। ਹੁਣ ਮੰਡੀ ਵਾਲਾ ਸੰਤ ਕਿਹੜਾ, ਮੰਡੀ ਵਾਲਾ ਸਾਧ ਕਿਹੜਾ? ਜਿਹੜਾ ਆਰ ਐਸ ਐਸ ਦੇ ਪੈਰਾਂ ਦੇ ਵਿੱਚ ਬੈਠਾ ਸੀ ਜਾ ਕੇ। ਬਾਬਾ ਗੁਲਾਬ ਸਿੰਘ ਜੀ, ਕੱਲੀ ਕੱਲੀ ਗੱਲ ਤੁਹਾਨੂੰ ਸੰਬੋਧਨ ਕਰਕੇ ਕਰ ਰਹੇ ਆ, ਜੇ ਜਵਾਬ ਹੋਇਆ ਤੇ ਵੀਡੀਓ ਪਾ ਦਿਓ ਹਟ ਤੇ ਜਵਾਬ ਦੇ ਦਿਓ, ਜੇ ਵੀਡੀਓ ਨਾ ਪਾਇਓ ਨੰਬਰ ਤੁਹਾਡੇ ਕੋਲ ਹੋਵੇਗਾ, ਫੋਨ ਲਾ ਲਿਓ, ਗੱਲ ਕਰ ਲਿਓ। ਓਪਨ ਚੈਲੰਜ ਬਾਬਾ ਗੁਲਾਬ ਸਿੰਘ ਜੀ ਤੁਹਾਨੂੰ ਦੇ ਰਿਹਾ ਵਾਂ, ਬਾਬਾ ਗੁਲਾਬ ਸਿੰਘ ਜੀ ਓਪਨ ਚੈਲੰਜ ਦੇ ਰਿਹਾ ਤੁਹਾਨੂੰ ਮੈਂ, ਖੁੱਲਾ ਚੈਲੰਜ, ਖੁੱਲਮ ਖੁੱਲਾ ਚੈਲੰਜ Harmandeep Singh Turh ਮੈਂ ਦੇ ਰਿਹਾ ਵਾਂ। ਜਿਹੜਾ ਮਰਜ਼ੀ ਚੈਨਲ ਲੈ ਆਓ, ਜਿਹੜੇ ਮਰਜ਼ੀ ਕੈਮਰੇ ਲੈ ਆਓ, ਜਿਹੜੇ ਮਰਜ਼ੀ ਮਾਈਕ ਲੈ ਆਓ, ਬੜੇ ਬੜੇ ਚੈਨਲ ਲੈ ਆਓ, ਬੜੇ ਬੜੇ ਸਟੂਡੀਓ ਲੈ ਆਓ, ਬਾਬਾ ਗੁਲਾਬ ਸਿੰਘ ਜੀ ਆਓ, ਬਾਣੀ ਦੇ ਵਿੱਚੋਂ ਖੰਡਨ ਕਰਾਂਗੇ ਤੁਹਾਡਾ। ਬਾਬਾ ਗੁਲਾਬ ਸਿੰਘ ਜੀ ਸਿੱਧਾ ਸੰਬੋਧਨ ਹੋ ਰਹੇ ਆ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ। ਇੱਕ ਰਾਜਾ ਰਾਜਾ ਜੀ, ਰਾਜਾ ਸਾਹਿਬ ਦਾ ਇੱਕ ਮੁੱਦਾ ਜਿਹੜਾ ਵਾ ਕਾਫੀ ਇੰਟਰਨੈਟ ਦੇ ਉੱਤੇ ਘੁੰਮ ਰਿਹਾ ਵਾ, ਬੜਾ ਵਾਇਰਲ ਹੋ ਰਿਹਾ ਵਾ। ਬਾਬਾ ਗੁਲਾਬ ਸਿੰਘ ਜਿਨ੍ਹਾਂ ਨੇ ਮੋਟਾ ਲਿਫਾਫਾ ਲੈ ਕੇ, ਭਾਰੀ ਲਿਫਾਫੇ ਦੇ ਰਸਤ ਲੈ ਕੇ, ਤੇ ਜਿਹੜਾ ਉਹ ਰਾਜਾ ਨਾਭ ਕਮਲ ਉਹਨਾਂ ਦੇ ਡੇਰੇ ਨੂੰ ਬੜੇ ਵੱਡੇ ਪੱਧਰ ਤੇ ਬਾਬਾ ਗੁਲਾਬ ਸਿੰਘ ਪ੍ਰਮੋਟ ਕਰ ਰਹੇ ਆ। ਹੁਣ ਉਹ ਡੇਰਾ ਸਿੱਖੀ ਸਿਧਾਂਤਾਂ ਨਾਲ ਕਿੰਨਾ ਕੁ ਜੁੜਦਾ ਤੇ ਕਿੰਨਾ ਕੁ ਨਹੀਂ, ਇਸ ਗੱਲ ਉੱਤੇ ਮੈਂ ਅੱਗੇ ਵੀ ਇੱਕ ਵਾਰੀ ਆਪਣਾ ਵਿਚਾਰ ਸਾਂਝਾ ਕਰ ਚੁੱਕਾ ਵਾਂ। ਪਹਿਲੀ ਗੱਲ, ਗੁਰਦੁਆਰੇ ਦੇ ਵਿੱਚ ਤੇ ਡੇਰੇ ਦੇ ਵਿੱਚ ਫਰਕ ਕੀ ਆ, ਪਹਿਲਾਂ ਤਾਂ ਆਪਾਂ ਇਹ ਵੇਖੀਏ। ਕਈਆਂ ਨੇ ਕਿਹਾ ਉਹ ਜੀ ਗੁਰਦੁਆਰਾ ਵਾ, ਕਈਆਂ ਨੇ ਇਹ ਵੀ ਕਹਿਤਾ ਉਹ ਤਾਂ ਸਾਨੂੰ ਦਰਬਾਰ ਸਾਹਿਬ ਤੋਂ ਵੀ ਵੱਡਾ ਵਾ, ਸਾਡੇ ਵਾਸਤੇ ਕਹਿੰਦੇ ਉਹ ਦੂਜਾ ਦਰਬਾਰ ਸਾਹਿਬ ਆ। ਇਹ ਕੌਣ ਕਹਿੰਦਾ? ਭੇਡਾਂ। ਅੱਗੇ ਬੇਨਤੀ ਕੀਤੀ, ਭੇਡਾਂ ਹਰ ਇੱਕ ਦੀਆਂ ਹੁੰਦੀਆਂ, ਚਾਹੇ ਉਹ ਭੇਡਾਂ ਕਿਸੇ ਪ੍ਰਚਾਰਕ ਦੀਆਂ ਵੀ ਹੋ ਸਕਦੀਆਂ ਵਾ, ਉਹ ਭੇਡਾਂ ਕਿਸੇ ਵੱਡੇ ਡੇਰੇ ਦੀਆਂ ਵੀ ਹੋ ਸਕਦੀਆਂ ਵਾ, ਨਕੋਦਰ ਵਾਲੇ ਬੀੜੀ ਫੂਕਣੇ ਦੀਆਂ ਭੇਡਾਂ ਹੋ ਸਕਦੀਆਂ ਵਾ, ਉਹ ਭੇਡਾਂ ਬਿਆਸ ਵਾਲੇ ਰਾਧਾ ਸੁਆਮੀ ਦੀਆਂ ਵੀ ਹੋ ਸਕਦੀਆਂ, ਤੇ ਉਹ ਭੇਡਾਂ ਸਰਸੇ ਵਾਲੇ ਬਲਾਤਕਾਰੀ ਦੀਆਂ ਵੀ ਤੇ ਸਰਸੇ ਵਾਲੇ ਕਾਤਲ ਦੀਆਂ ਵੀ ਹੋ ਸਕਦੀਆਂ ਵਾ। ਭੇਡਾਂ ਤੇ ਭੇਡਾਂ ਹੁੰਦੀਆਂ, ਹੋ ਸਕਦੀਆਂ ਕਿਸੇ ਦੀਆਂ ਵੀ। ਤੇ ਜਿਹੜੀ ਮੈਂ ਗੱਲ ਕਰਨੀ ਆ, ਜਿਹੜੀਆਂ ਭੇਡਾਂ ਵਾ ਉਹ ਰਾਜਾ ਨਾਮ ਕਮਲ ਡੇਰੇ ਦੀਆਂ ਉਹਦੀਆਂ ਵੀ ਹੈਗੀਆਂ ਵਾ, ਉਹ ਵੀ ਬਿਆਨ ਦੇ ਰਹੀਆਂ, ਆਂਦੀਆਂ ਸਾਨੂੰ ਤਾਂ ਦਰਬਾਰ ਸਾਹਿਬ ਨਾਲੋਂ ਵੱਡਾ ਵਾ ਇਹ, ਦੂਜਾ ਦਰਬਾਰ ਸਾਹਿਬ ਹੀ ਆ। ਹੁਣ ਦਰਬਾਰ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨ ਪਏ, ਗੁਰੂ ਅਰਜਨ ਸਾਹਿਬ ਦੇ ਚਰਨ ਪਏ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਅਕਾਲ ਤਖਤ ਸਾਹਿਬ ਦੀ ਉਸਾਰੀ ਕੀਤੀ ਉੱਥੇ। ਉਸ ਸਥਾਨ ਦੀ ਤੁਲਨਾ ਇੱਕ ਡੇਰੇ ਨਾਲ ਕਰੋ। ਕਿਹੜਾ ਡੇਰਾ? ਜਿਹੜਾ ਡੇਰਾ ਸਿੱਖੀ ਸਿਧਾਂਤਾਂ ਉੱਤੇ ਖਰਾ ਨਹੀਂ ਉਤਰਦਾ। ਹੁਣ ਗੁਰਦੁਆਰੇ ਦੀਆਂ ਬਾਬਾ ਗੁਲਾਬ ਸਿੰਘ ਜੀ ਸੰਬੋਧਨ ਤੁਹਾਨੂੰ ਹੋ ਰਹੇ ਆ। ਗੁਰਦੁਆਰੇ ਦੀਆਂ ਪੰਜ ਨਿਸ਼ਾਨੀਆਂ ਹੁੰਦੀਆਂ। ਪਹਿਲੀ ਨਿਸ਼ਾਨੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ, ਦੂਜੀ ਨਿਸ਼ਾਨੀ ਸੰਗਤ, ਤੀਜੀ ਪੰਗਤ, ਚੌਥੀ ਨਿਸ਼ਾਨ ਸਾਹਿਬ ਤੇ ਨਗਾਰਾ। ਪੰਜ ਨਿਸ਼ਾਨੀਆਂ। ਹੁਣ ਗੁਰੂ ਗ੍ਰੰਥ ਸਾਹਿਬ ਪਹਿਲੀ ਨਿਸ਼ਾਨੀ ਹੈ, ਧਿਆਨ ਨਾਲ ਮੇਰੀ ਬੇਨਤੀ ਸੁਣਿਓ। ਗੁਰੂ ਗ੍ਰੰਥ ਸਾਹਿਬ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਵੀ ਰੱਖੇ ਆ, ਪਰ ਉਹ ਗੁਰਦੁਆਰਾ ਨਹੀਂ ਬਣ ਜਾਂਦਾ। ਕਿਉਂ? ਕਿਉਂਕਿ ਉੱਥੇ ਬਾਕੀ ਦੀਆਂ ਚਾਰ ਜਾਂ ਤਿੰਨ ਨਿਸ਼ਾਨੀਆਂ ਨਹੀਂ ਹੋਣੀਆਂ। ਦੂਜੀ ਬੇਨਤੀ, ਘਰ ਦੇ ਵਿੱਚ ਮਹਾਰਾਜ ਦਾ ਸਰੂਪ ਹੋਊਗਾ ਤੇ ਆਂਢ ਗੁਆਂਢ ਦੇ ਵਿੱਚ ਕਈ ਵਾਰੀ ਬੰਦੇ ਦੀ ਬਣਦੀ ਨਾ ਹੋਊਗੀ ਤੇ ਆਂਢ ਗੁਆਂਢ ਕਦੀ ਕੋਈ ਬੰਦਾ ਉਸ ਘਰ ਦੇ ਵਿੱਚ ਮੱਥਾ ਟੇਕਣ ਨਹੀਂ ਜਾਊਗਾ। ਕਿਉਂ? ਕਿਉਂਕਿ ਉਹ ਘਰ ਦੇ ਮਾਲਕ ਨਾਲ ਨਹੀਂ ਬਣਦੀ। ਹਾਲਾਂਕਿ ਮਾਲਕ ਨੇ ਮੈਂ ਅੱਗੇ ਬੇਨਤੀ ਕੀਤੀ ਗੁਰੂ ਗ੍ਰੰਥ ਸਾਹਿਬ ਹੀ ਆ, ਪਰ ਘਰ ਦੇ ਮਾਲਕ ਨਾਲ ਕਿ ਸ਼ਰੀਕੇ ਦੇ ਵਿੱਚੋਂ ਕੋਈ ਬੰਦੇ ਨਹੀਂ ਬਣਦੀ, ਇਸ ਕਰਕੇ ਬੰਦਾ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਨਹੀਂ ਜਾਊਗਾ। ਫਿਰ ਪੰਗਤ, ਸੰਗਤ। ਹੁਣ ਪੰਗਤ ਦੀ ਗੱਲ ਕਰੀਏ ਤੇ ਪੰਗਤ ਤਾਂ ਮੈਨੂੰ ਲੱਗਦਾ ਵੀ ਲੰਗਰ ਬਾਹਰੋਂ ਬਣ ਕੇ ਆਉਂਦੇ ਬਹੁਤ ਨੇ ਡੇਰਿਆਂ 'ਚ, ਪੰਗਤ ਤੇ ਬਾਹਰੋਂ ਬਣ ਕੇ ਆਉਂਦੇ ਲੰਗਰ, ਤੇ ਪੰਗਤ ਕਿੱਥੋਂ ਲਿਆਉਣੀ ਹੈ? ਸੰਗਤ, ਸੰਗਤ ਆਪਾਂ ਉਹਨੂੰ ਕਹਿ ਨਹੀਂ ਸਕਦੇ, ਉਹ ਭੇਡਾਂ ਸਾਰੀਆਂ। ਫਿਰ ਤੀਜੀ, ਫਿਰ ਚੌਥੇ ਆ ਗਿਆ ਨਗਾਰਾ। ਕਿੰਨੇ ਕੁ ਡੇਰਿਆਂ ਦੇ ਵਿੱਚ ਨਗਾਰਾ ਪਿਆ ਅੱਜ। ਪੰਜਵਾਂ ਆ ਗਿਆ ਫਿਰ ਨਿਸ਼ਾਨ ਸਾਹਿਬ। ਤੇ ਨਿਸ਼ਾਨ ਸਾਹਿਬ ਕਿੱਥੇ ਆ? ਉੱਤੇ ਮੋਰ ਦੇ ਖੰਭ ਲਾਏ ਆ। ਨਹੀਂ ਜੀ, ਇਹ ਦੂਜੇ ਉਹਦਾ ਵਾ, ਕੋਈ ਆਖੀ ਜਾਂਦਾ ਸਨਾਤਨ ਦਾ ਨਿਸ਼ਾਨ ਸਾਹਿਬ ਆ, ਕੋਈ ਬਿਆਨ ਦੇਈ ਜਾਂਦਾ ਵੀ ਇਹ ਲਓ ਜੀ ਇਹ ਫਕੀਰੀ ਦਾ ਨਿਸ਼ਾਨ ਸਾਹਿਬ ਆ। ਮੈਂ ਬੇਨਤੀ ਕਰਾਂ, ਅਸੀਂ ਕਿਸੇ ਫਕੀਰੀ ਤੋਂ ਕੀ ਲੈਣਾ? ਅਸੀਂ ਕਿਸੇ ਫਕੀਰੀ ਤੋਂ ਕੀ ਲੈਣਾ? ਸਾਡਾ ਤੇ ਵਾਹ ਵਾਸਤਾ ਗੁਰੂ ਗ੍ਰੰਥ ਸਾਹਿਬ ਨਾਲ ਵਾ। ਨਿਸ਼ਾਨ ਸਾਹਿਬ ਤੁਸੀਂ ਨਾ ਲਾਓ। ਸਿੱਖੀ ਸਿਧਾਂਤਾਂ ਦੀਆਂ ਧੱਜੀਆਂ ਉੱਡ ਰਹੀਆਂ ਡੇਰੇ ਦੇ ਵਿੱਚ। ਬਾਬਾ ਗੁਲਾਬ ਸਿੰਘ ਜੀ ਦਿਓਗੇ ਜਵਾਬ? ਇਹ ਪੰਜ ਨਿਸ਼ਾਨੀਆਂ ਦੀ ਗੱਲ ਕਰਤੀ ਮੈਂ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਪੜ੍ਹਿਓ। ਸਿੱਖ ਰਹਿਤ ਮਰਿਆਦਾ ਦੇ ਵਿੱਚ ਬਕਾਇਦਾ ਇਹ ਗੱਲ ਲਿਖੀ ਆ ਵੀ ਗੁਰੂ ਗ੍ਰੰਥ ਸਾਹਿਬ ਲੜੀਆਂ ਚਲਾਉਣੀਆਂ, ਸੰਪਟ ਪਾਠ ਰੱਖਣੇ ਮਨ ਮਤ ਆ, ਨਾਨਕਸਰੀਏ ਵੀ ਕਰੀ ਜਾਂਦੇ ਅੱਜ। ਉਹੀਓ ਕੰਮ ਡੇਰੇ ਦੇ ਵਿੱਚ ਕਰ ਰਹੇ ਆ। ਸੌ ਅਖੰਡ ਪਾਠ ਐ ਤੇ ਸੌ ਅਖੰਡ ਪਾਠ ਐ, ਤੇ ਇੱਕ ਇੱਕ ਸੰਪਟ ਪਾਠ ਦੀ ਇਕਵੰਜਾ ਇਕਵੰਜਾ ਹਜ਼ਾਰ ਲੱਖ ਲੱਖ ਰੁਪਇਆ ਭੇਟਾ ਵਾ। ਮੈਂ ਪੁੱਛਣਾ ਚਾਹੁੰਦਾ ਬਾਬਾ ਗੁਲਾਬ ਸਿੰਘ ਜੀ, ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਪੰਥ ਪ੍ਰਵਾਨ ਸਿੱਖ ਰਹਿਤ ਮਰਿਆਦਾ ਨੂੰ ਸਮਰਪਣ ਹੋ?
ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ? ਨਹੀਂ ਹੋ ਹੁੰਦੇ ਤੇ ਇਹੋ ਜਿਹੇ ਕੰਮ ਨਾ ਕਰਦੇ। ਇਹੋ ਜਿਹੀ ਸਾਡੀ ਸ਼ਰਧਾ, ਬਾਬਾ ਗੁਲਾਬ ਸਿੰਘ ਜੀ ਆਂਦੇ ਸਾਡੀ ਸ਼ਰਧਾ, ਮੈਂ ਬੇਨਤੀ ਕਰਾਂ, ਸ਼ਰਧਾ ਤੇ ਉਦੋਂ ਵੀ ਸੀ ਜਦੋਂ ਗੁਰੂ ਨਾਨਕ ਮਹਾਰਾਜ ਨੇ ਜਗਨਨਾਥਪੁਰੀ ਜਾ ਕੇ ਸ਼ਬਦ ਉਚਾਰਤਾ ਵੀ ਗਗਨ ਮੈਂ ਥਾਰ ਰਵ ਚੰਦ ਦੀਪਕ ਬਣੇ। ਜਦੋਂ ਆਰਤੀ ਦਾ ਖੰਡਨ ਕਰਤਾ, ਤਾਰਿਕਾ ਮੰਡਲ ਜਨਕ ਮੋਤੀ, ਧੂਪ ਮਲਿਆਨ ਲੋ ਪਵਨ ਚਵਰੋ ਕਰੇ, ਸਗਲ ਬੰਦਰਾਏ ਫਲੰਤ ਜੋਤੀ, ਕੈਸੀ ਆਰਤੀ ਹੋਏ ਭਵਖੰਡਨਾ ਤੇਰੀ ਆਰਤੀ। ਸ਼ਰਧਾ ਦੇ ਲੋਕਾਂ ਦੀ ਉਦੋਂ ਵੀ ਸੀ। ਸ਼ਰਧਾ ਕੀ ਆ ਕੀ ਨਹੀਂ ਆ, ਬਾਣੀ ਦੇ ਵਿੱਚੋਂ ਵੇਖਿਆ ਜਾਣਾ ਵਾ। ਅੰਧ ਵਿਸ਼ਵਾਸ ਨੂੰ ਸ਼ਰਧਾ ਨਹੀਂ ਕਿਹਾ ਜਾਣਾ। ਸ਼ਰਧਾ ਲੋਕਾਂ ਦੀ ਉਦੋਂ ਵੀ ਸੀ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਹਰਿਦੁਆਰ ਜਾ ਕੇ ਸੂਰਜ ਨੂੰ ਪਾਣੀ ਦੇ ਰਹੇ ਸੀ ਤੇ ਮਹਾਰਾਜ ਨੇ ਲਹਿੰਦੇ ਬੰਨੇ ਪਾਣੀ ਦੇ ਕੇ ਸਮਝਾਇਆ ਵੀ ਤੁਹਾਡਾ ਪਾਣੀ ਸੂਰਜ ਤੱਕ ਕਿਵੇਂ ਪਹੁੰਚ ਜੂਗਾ। ਤੇ ਕੀ ਉੱਥੇ ਲੋਕਾਂ ਦੀ ਸ਼ਰਧਾ ਨਹੀਂ? ਬਾਣੀ ਦੇ ਵਿੱਚ ਭਗਤ ਕਬੀਰ ਸਾਹਿਬ ਦੀ ਇੱਕ ਵਾਰੀ ਮੁਸਲਮਾਨ ਦੇ ਨਾਲ ਵਿਚਾਰ ਹੋਈ, ਮੁਸਲਮਾਨ ਦੇ ਨਾਲ ਵਿਚਾਰ ਹੋਈ ਤੇ ਸਵਾਲ ਕੀਤਾ, ਅੱਲਾ ਕਿੱਥੇ ਰਹਿੰਦਾ ਵਾ? ਮੁਸਲਮਾਨ ਨੇ ਜਵਾਬ ਦਿੱਤਾ ਵੀ ਅੱਲਾ ਮਸੀਤ 'ਚ ਰਹਿੰਦਾ, ਅੱਲਾ ਏਕ ਮਸੀਤ ਬਸਤਾ ਹੈ। ਭਗਤ ਕਬੀਰ ਸਾਹਿਬ ਨੇ ਨਾਲ ਹੀ ਲੌਜਿਕ ਦਿੱਤਾ ਵੀ ਅਵਰ ਮੁਲਕ ਕੇ ਸਕੇਰਾ, ਬਾਕੀ ਦਾ ਮੁਲਕ ਦੇ ਆਸਰੇ ਹੈ ਜੇ ਅੱਲਾ ਮਸੀਤ 'ਚ ਰਹਿੰਦਾ। ਤੇ ਹਿੰਦੂ ਨਾਲ ਵਿਚਾਰ ਹੋਈ, ਰਾਮ ਜੀ ਕਿੱਥੇ ਰਹਿੰਦੇ ਆ? ਹਿੰਦੂ ਨੇ ਵਿਚਾਰ ਦਿੱਤੀ ਵੀ ਹਿੰਦੂ ਮੂਰਤ ਰਾਮ ਨਿਵਾਸੀ। ਹਿੰਦੂ ਨੇ ਕਿਹਾ ਵੀ ਜਿਹੜਾ ਰਾਮ ਆ ਸਾਡਾ ਉਹ ਮੂਰਤੀ ਦੇ ਵਿੱਚ ਰਹਿੰਦਾ ਵਾ। ਭਗਤ ਕਬੀਰ ਸਾਹਿਬ ਨੇ ਨਾਲ ਹੀ ਲੌਜਿਕ ਦਿੱਤਾ। ਭਗਤ ਕਬੀਰ ਸਾਹਿਬ ਕਹਿੰਦੇ ਦੋਵੇਂ ਤੱਤ ਨਾ ਯਾਰ, ਤੁਹਾਡੀਆਂ ਦੋ ਗੱਲਾਂ 'ਚ ਤੱਤ ਨਹੀਂ ਹੈਗਾ। ਤਾਂ ਦੱਸੋ, ਮੈਂ ਸਵਾਲ ਪੁੱਛਦਾ, ਬਾਣੀ ਜੋ ਸੱਟ ਮਾਰੀ ਹੁਣ ਸਵਾਲ ਕਰਦਾ, ਉੱਥੇ ਹਿੰਦੂ ਦੀ ਭਾਵਨਾ ਨੂੰ ਠੇਸ ਨਾ ਪਹੁੰਚੀ ਗਈ, ਉੱਥੇ ਮੁਸਲਮਾਨ ਦੀ ਭਾਵਨਾ ਨੂੰ ਠੇਸ ਨਾ ਪਹੁੰਚੀ ਪਹੁੰਚੀ ਲੇਕਿਨ ਗੱਲ ਦਲੀਲ ਦੀ ਆ। ਬਾਬਾ ਗੁਲਾਬ ਸਿੰਘ ਜੀ, ਕਰੀਏ ਬਾਣੀ ਜੋ ਡਿਬੇਟ ਆਪਾਂ, ਚੈਲੰਜ ਆ ਤੁਹਾਨੂੰ, ਕਰੀਏ ਬਾਣੀ ਜੋ ਡਿਬੇਟ, ਕਰ ਲੋਗੇ ਨਾ? ਧਾਰਨਾਵਾਂ ਪੜ੍ਹਨ ਵਾਲੇ, ਕੱਚੀ ਬਾਣੀ ਪੜ੍ਹਨ ਵਾਲੇ ਗੁਰੂ ਦੀ ਹਜ਼ੂਰੀ 'ਚ ਸਾਡੇ ਨਾਲ ਡਿਬੇਟ ਕਰਨਗੇ ਜਿਹੜੇ ਅਸੀਂ ਨਿਰੋਲ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਹੇ ਹਾਂ। ਦੂਜੀ ਬੇਨਤੀ, ਅਸੀਂ ਵੱਢੇ ਜਾਵਾਂਗੇ। ਹੁਣ ਪਤਾ ਵੀ ਕਿਹਨੇ ਦਾਤਰ ਲਈ ਕਿਸੇ ਨੂੰ ਵੱਢਣ ਆਉਣਾ, ਸੁਭਾਵਿਕ ਜਿਹੀ ਗੱਲ ਆ। ਅਸੀਂ ਤਾਂ ਜਿੰਨਾਂ ਤੋਂ ਲਿਫਾਫਾ ਲਿਆ, ਅਸੀਂ ਤੇ ਮੋਹਰ ਲਾਈਏ, ਅਸੀਂ ਤਾਂ ਸਟੈਂਡ ਲਾਈਏ। ਸਾਡਾ ਸਾਰਾ ਪੰਥ ਇੱਕ ਬੰਨੇ ਖਲੋਤਾ ਵਾ ਤੇ ਬਾਬਾ ਗੁਲਾਬ ਸਿੰਘ ਕੱਲਾ ਇੱਕ ਬੰਨੇ ਖਲੋ ਕੇ, ਤੇ ਬਾਬਾ ਗੁਲਾਬ ਸਿੰਘ ਕੱਲਾ ਇੱਕ ਬੰਨੇ ਖਲੋ ਕੇ ਤੇ ਉਹ ਕੱਲਾ ਹੀ ਇੱਕ ਬੰਨੇ ਅੜਿਆ ਵਾ ਸਾਰੇ ਪੰਥ ਅੱਗੇ। ਕੋਈ ਹੈ ਬਾਬੇ ਗੁਲਾਬ ਸਿੰਘ ਦੇ ਕੋਲ ਕੋਈ ਜਵਾਬ? ਓਪਨ ਚੈਲੰਜ ਬਾਬੇ ਗੁਲਾਬ ਸਿੰਘ ਨੂੰ ਆ ਵੀ ਆ ਕੇ ਆਪਾਂ ਡਿਬੇਟ ਕਰੀਏ ਜਿਹੜੀ ਕਰਨੀ ਹੈ। ਨੰਬਰ ਦੋ, ਹੁਣ ਬਾਣੀ ਦੇ ਵਿੱਚੋਂ ਆਪਾਂ ਗੱਲ ਕਰੀਏ। ਤੁਸੀਂ ਗੱਲ ਕੀਤੀ ਵੀ ਭਗਵਾਨ ਸ਼੍ਰੀ ਚੰਦ ਜੀ, ਭਗਵਾਨ ਸ਼੍ਰੀ ਚੰਦ ਜੀ ਗੱਲ ਕੀਤੀ। ਭਗਵਾਨ ਸ਼੍ਰੀ ਚੰਦ ਜੀ ਬਾਰੇ ਮਹਾਰਾਜ ਨੇ ਵੈਸੇ ਕਹਿ ਦਿੱਤਾ ਵਾ, ਪੁੱਤਰੀ ਕੌਲ ਨਾ ਪਾਲਿਓ, ਕਰ ਪੀਰੋ ਕੰਨ ਮੁਰਟੀਐ, ਦਿਲ ਖੋਟੇ ਆਕੀ ਫਿਰਨ, ਬਨ ਭਾਰ ਉਚਾਈ ਨੂੰ ਛੱਟੀਐ। ਬਾਬਾ ਗੁਲਾਬ ਸਿੰਘ ਜੀ, ਇਹਦਾ ਜਵਾਬ ਦੇ ਦਿਓ, ਇਹਦਾ ਅਰਥ ਕਰ ਦਿਓ ਮੈਨੂੰ ਤੁਸੀਂ ਆਪਣੇ ਹਿਸਾਬ ਨਾਲ। ਸ਼੍ਰੀ ਚੰਦ ਜੀ ਦੀ ਗੱਲ ਕੀਤੀ, ਮੈਂ ਸ਼੍ਰੀ ਚੰਦ ਜੀ ਨੂੰ ਖੰਡਨ ਨਹੀਂ ਕਰਨਾ, ਨਾ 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 ਨਾ, ਮੈਂ ਬਾਣੀ ਚੋਂ ਗੱਲ ਕਰ ਰਿਹਾ ਸਾਰੀ। ਗੁਰੂ ਨਾਨਕ ਸਾਹਿਬ ਮਹਾਰਾਜ ਮਹੱਲਾ ਪਹਿਲਾ, ਲਿਖ ਲਿਖ ਪੜਿਆ ਤੇਤਾ ਕੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ, ਬਹੁ ਭੇਖ ਕੀਆ ਦੇਹੀ ਦੁਖ ਦੀਆ, ਸੋਹਵੇ ਜੀਆ ਆਪਣਾ ਕੀਆ, ਅੰਨ ਨਾ ਖਾਇਆ ਸਾਦ ਗਵਾਇਆ। ਇਹ ਕਿੱਥੇ ਲਿਖਿਆ ਵਾ? ਗੁਰੂ ਗ੍ਰੰਥ ਸਾਹਿਬ ਮਹਾਰਾਜ ਚ। ਅੰਨ ਨਾ ਖਾਇਆ ਸਾਦ ਗਵਾਇਆ, ਬਹੁਤ ਦੁੱਖ ਪਾਇਆ ਦੂਜਾ ਪਾਇਆ, ਬਸਤਰ ਨਾ ਪਹਿਰੇ ਐਨਸ ਕਹਿਰੇ। ਇਹ ਕੌਣ ਭਲਾ, ਕੌਣ ਸੀ ਜਿਹੜਾ ਬਸਤਰ ਨਹੀਂ ਪਾਉਂਦਾ? ਕੌਣ ਸੀ ਜਿਹੜਾ ਖਾਂਦਾ ਖਾਂਦਾ ਪੀਂਦਾ ਨਹੀਂ ਕੁਛ? ਕੌਣ ਸੀ ਜਿਹੜਾ ਨਗਨ ਫਿਰਦਾ ਸੀ? ਬਾਬਾ ਗੁਲਾਬ ਸਿੰਘ ਜੀ, ਬਾਣੀ ਦੇ ਵਿੱਚੋਂ ਬਸਤਰ ਨਾ ਪਹਿਰੇ ਐਨਸ ਕਹਿਰੇ, ਮੋਨ ਵਿਗੋਤਾ ਕਿਉ ਜਾਗਿਆ ਗੁਰਬਿਨ ਸੂਤਾ, ਪੱਗ ਉਪਤੇਣਾ ਪੱਗ ਉਪੇਤਾਣਾ, ਆਪਣਾ ਕੀਆ ਕਮਾਣਾ, ਅਲਮਾ ਲਖਾਈ ਸਿਰ ਛਾਈ ਪਾਈ, ਮੂਰਖਾਂ ਦੇ ਪੱਤ ਗਵਾਈ, ਵਿਣ ਨਾਵੈ ਕਿਛ ਥਾਏ ਨਾ ਪਾਈ, ਰਹੇ ਬਬਾਣੀ ਮੜੀ ਮਸਾਣੀ, ਅੰਧ ਨਾ ਜਾਣੇ ਫਿਰ ਪਛਤਾਣੀ, ਸਤਿਗੁਰ ਭੇਟੇ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ, ਨਦਰ ਨਾਨਕ ਨਦਰ ਕਰੇ ਸੋ ਪਾਏ, ਆਸ ਅੰਦੇਸੇ ਤੇ ਨਿਹ ਕੇਵਲ ਹਉਮੈ ਸ਼ਬਦ ਜਲਾਏ। ਬਾਬਾ ਗੁਲਾਬ ਸਿੰਘ ਜੀ, ਸਾਰੀ ਪੰਕਤੀ ਨਾ ਅਰਥ ਕਰਕੇ ਨੇ ਮੈਨੂੰ ਵੀਡੀਓ ਬਣਾ ਕੇ ਤੇ ਮੇਰੇ ਤੇ ਪਾ ਦਿਓ, ਜਵਾਬ ਹੋਇਆ ਤੇ ਜਵਾਬ ਹੋਇਆ ਨਾ, ਇਹ ਵੀਡੀਓ ਬਣਾ ਕੇ ਮੇਰੇ ਤੇ ਪਾ ਦਿਓ। ਪਰ ਨਹੀਂ ਜਵਾਬ ਹੋਣਾ ਨਹੀਂ ਤੁਹਾਡੇ ਤੋਂ। ਕਿਉਂ? ਕਿਉਂਕਿ ਬਾਣੀ ਦਾ ਜਵਾਬ, ਬਾਣੀ ਦਾ ਖੰਡਨ ਕੌਣ ਕਰੂਗਾ ਬਾਣੀ ਦੇ ਵਿੱਚੋਂ? ਨਹੀਂ ਹੋਣਾ ਜਵਾਬ। ਬਾਬਾ ਗੁਲਾਬ ਸਿੰਘ ਜੀ ਵੇਖੋ, ਸੋਹਣਾ ਸਰੂਪ ਆ, ਸਿੱਖੀ ਸਰੂਪ ਆ ਤੁਹਾਡਾ, ਸੋਹਣਾ ਦਾੜਾ ਵਾ ਤੁਹਾਡਾ, ਸੋਹਣੀ ਦਸਤਾਰ ਆ ਤੁਹਾਡੀ, ਸੋਹਣਾ ਸਿੱਖੀ ਵਾਲਾ ਬਾਣਾ ਵਾ ਤੁਹਾਡਾ, ਜਨਮ ਵੀ ਤੁਹਾਡਾ ਸਿੱਖਾਂ ਦੇ ਘਰ ਹੋਇਆ ਵਾ। ਪਰ ਇੱਕ ਗੱਲ ਕਹਾਵਤ ਆ ਪੰਜਾਬੀ ਦੀ ਵੀ ਪੇੜ ਕੋ ਕਾਟਨੇ ਕਾ ਕਿੱਸਾ ਨਾ ਹੋਤਾ, ਅਗਰ ਕੁਲਹਾੜੀ ਕੇ ਪਿੱਛਾ ਲੱਗ ਲੱਗਾ ਲੱਕੜੀ ਕਾ ਉਹ ਹਿੱਸਾ ਨਾ ਹੋਤਾ। ਦਸਤਾ ਕਹਿੰਦੇ ਜਿਹਨੂੰ, ਜਿਹਨੂੰ ਦਸਤਾ ਕਹਿੰਦੇ ਹੋ, ਜੇ ਦਸਤਾ ਨਾ ਲੱਗਾ ਹੁੰਦਾ ਤੇ ਅੰਦਰ ਰੁੱਖ ਨੂੰ ਕੱਟਣ ਦਾ ਕਿੱਸਾ ਨਾ ਕੋਈ ਹੁੰਦਾ। ਅਈਓ ਗੱਲ ਸਿੱਖੀ ਨੂੰ ਢਾਹ ਲਾਉਣ ਵਾਲੇ ਕੋਈ ਬਾਹਰੋਂ ਥੋੜੀ ਬੈਠੇ ਆ, ਸਾਡੇ ਜਿਹੜੇ ਆਪਣੇ ਸਿੱਖਾਂ ਦੇ ਘਰ 'ਚ ਜਿਹੜੇ ਜੰਮੇ ਆ, ਇਹ ਸਿੱਖੀ ਨੂੰ ਢਾਹ ਲਾ ਰਹੇ ਆ। ਮੰਨਦੇ ਆ ਵੀ ਤੁਸੀਂ ਇੱਕ ਵਾਰੀ ਲਿਫਾਫਾ ਲੈ ਲਿਆ ਸੀ ਉਹਨਾਂ ਕੋਲ, ਤੁਸੀਂ ਗਾਣਾ ਗਾਤਾ ਉਹਨਾਂ ਬਾਰੇ, ਲੈ ਲਿਆ ਲਿਫਾਫਾ, ਪਰ ਸਿੱਖੀ ਸਿਧਾਂਤ ਨੂੰ ਵੀ ਤਾਂ ਮੁੱਖ ਰੱਖੋ ਨਾ ਵੀ ਸਿੱਖੀ ਸਿਧਾਂਤ ਕੀ ਹੈ, ਸਿੱਖੀ ਸਿਧਾਂਤ ਕੀ, ਉਹਨੂੰ ਵੀ ਤਾਂ ਵੇਖੋ ਨਾ। ਪਰ ਨਾ, ਬਾਬਾ ਗੁਲਾਬ ਸਿੰਘ ਜੀ ਇੱਕ ਬੰਨੇ ਇਕੱਲੇ ਅੜੇ ਆ, ਇੱਕ ਬੰਨੇ ਸਾਡਾ ਸਾਰਾ ਪੰਥ ਅੜਿਆ ਵਾ, ਕੋਈ ਗਲਤ ਆ। ਤੇ ਭੇਡਾਂ, ਉਹ ਭੇਡਾਂ ਇੱਥੇ ਰੌਲਾ ਪਾਈ ਜਾਂਦੀਆਂ, ਜੈ ਰਾਜੇ ਦੀ, ਜੈ ਰਾਜੇ ਦੀ। ਇਹ ਭੇਡਾਂ ਉਹ ਆ ਜਿਹੜੀਆਂ ਮੁੰਨੀਆਂ ਜਾ ਸਕਦੀਆਂ ਵਾ, ਸਮਝਾਈਆਂ ਨਹੀਂ ਜਾ ਸਕਦੀਆਂ, ਭੇਡਾਂ ਉਹ ਆ। ਨਾਲੇ ਬਾਬਾ ਗੁਲਾਬ ਸਿੰਘ ਜੀ, ਉਹ ਜਿਹੜੇ ਸ਼੍ਰੀ ਚੰਦ ਜੀ ਬਾਰੇ ਤੁਸੀਂ ਉਹ ਗਾਣਾ ਕੱਢਿਆ ਸੀ, ਫਕੀਰ ਹੋ ਗਏ ਨੇ ਜੀ, ਉਹ ਫਕੀਰ ਹੋ ਗਏ। ਤੁਸੀਂ ਗਾਣਾ ਕੱਢਿਆ ਸੀ, ਵੇਖ ਮੰਡੀ ਵਾਲੇ ਸੰਤਾਂ ਦੀ ਸਾਧਨਾ। ਸਵਾਲ ਪੁੱਛਦਾ, ਉਹ ਮੰਡੀ ਵਾਲਾ ਕਿਹੜਾ ਜਿਹੜਾ ਬੈਠਾ ਸੀ ਆਰ ਐਸ ਦੇ ਪੈਰਾਂ 'ਚ, ਆਰ ਐਸ ਐਸ ਦੇ ਪੈਰਾਂ 'ਚ ਬੈਠਾ ਬਕਾਇਦਾ। ਪਲੱਸ ਜੇ ਉਹਨੂੰ ਸਵਾਲ ਪੁੱਛ ਲੇ, ਰੌਲਾ ਪੈ ਗਿਆ, ਆਂਦਾ ਮੈਨੂੰ ਤਾਂ ਜੀ ਧੱਕੇ ਨਾਲ ਲੈ ਗਏ, ਗਲਤੀਆਂ ਲੈ ਗਏ ਸੀ। ਸਾਨੂੰ ਨਹੀਂ ਗਲਤੀਆਂ ਲੈ ਜਾਂਦਾ ਕੋਈ। ਸਾਡਾ ਇੱਕ ਸਟੈਂਡ ਆ ਧੁੰਦਾ ਜੀ ਦਾ, ਸਾਡਾ, ਮੈਂ ਧੁੰਦਾ ਜੀ ਦਾ ਸਟੂਡੈਂਟ ਆ, ਸਾਡਾ ਇੱਕ ਸਟੈਂਡ ਆ, ਅਸੀਂ ਕਦੇ ਵੀ ਕਿਸੇ ਸਾਧ ਦੀ ਬਰਸ਼ੀ ਤੇ ਨਹੀਂ ਗਏ। ਕਦੇ ਵੀ ਸਾਨੂੰ ਕੋਈ ਸਾਧ ਦੀ ਬਰਸ਼ੀ ਤੇ ਧੱਕੇ ਨਾਲ ਬੁਲਾ ਵੀ ਲੈਂਦਾ ਵਾ, ਧੁੰਦਾ ਜੀ ਨੇ ਇਹ ਗੱਲ ਬਕਾਇਦਾ ਬੜੀ ਵਾਰੀ ਦੱਸੀ ਹੈ, ਕੋਈ ਧੱਕੇ ਨਾਲ ਬਰਸੀ ਤੇ ਬੁਲਾ ਵੀ ਲਵੇ, ਆਜੋ ਕੋਈ ਨਹੀਂ ਆਜੋ, ਨਹੀਂ ਨਹੀਂ ਗੁਰਮਤਿ ਸਮਾਗਮ ਹੀ ਆ। ਜੇ ਅਸੀਂ ਚਲੇ ਵੀ ਜਾਈਏ, ਸਾਨੂੰ ਅੱਗੇ ਜਾ ਕੇ ਪਤਾ ਲੱਗੇ ਵੀ ਨਹੀਂ ਬਈ ਇਹ ਗੁਰਮਤਿ ਸਮਾਗਮ ਨਹੀਂ ਹੈ, ਬਾਬੇ ਦੀ ਬਰਸ਼ੀ ਆ। ਅਸੀਂ ਮਹਾਰਾਜ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਵਾਪਸ ਆ ਜਾਈਦਾ, ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਵਾਪਸ ਆ ਜਾਈਦਾ ਵਾ, ਵੀ ਬਰਸ਼ੀ ਤੇ ਕਥਾ ਨਹੀਂ ਕਰਨੀ ਅਸੀਂ। ਤੇ ਤੁਹਾਡਾ ਸਟੈਂਡ ਹੈਗਾ ਇਹ ਕੋਈ? ਤੁਸੀਂ ਨਾਲ ਆਰ ਐਸ ਐਸ ਦੇ ਚੜ੍ਹ ਕੇ ਉਹਨਾਂ ਦੇ ਕੋਲੋਂ ਟਰੋਫੀਆਂ ਲਈਆਂ। ਬਾਬਾ ਮੰਡੀ ਵਾਲਾ ਜੀ, ਹੈਗਾ ਸਟੈਂਡ? ਨਹੀਂ ਜੀ, ਮੈਨੂੰ ਧੱਕੇ ਨਾਲ ਬੁਲਾ ਲਿਆ ਸੀ, ਮੈਨੂੰ ਮੈਨੂੰ ਪਤਾ ਹੀ ਨਹੀਂ ਲੱਗਾ, ਉਹ ਗਲਤੀਆਂ ਚਲ ਗਿਆ ਮੈਂ। ਮੈਂ ਬੇਨਤੀ ਕਰਾਂ ਬਾਬਾ ਗੁਲਾਬ ਸਿੰਘ ਜੀ, ਸਟੈਂਡ ਕਿਹਨਾਂ ਦੇ ਪਿੱਛੇ ਲੈ ਰਹੇ ਹੋ ਜਿਹੜੇ ਆਰ ਐਸ ਐਸ ਦੇ ਚਮਚੇ? ਸਟੈਂਡ ਕਿਹਨਾਂ ਪਿੱਛੇ ਲੈ ਰਹੇ ਹੋ? ਇਹੋ ਜਿਹੇ ਮੈਂ ਗਲਤੀ ਨਾਲ ਚਲ ਗਿਆ ਹਾਂ। ਜੇ ਗਲਤੀ ਨਾਲ ਚਲ ਗਏ ਤੇ ਉੱਥੋਂ ਭੱਜ ਕਿਉਂ ਨਹੀਂ ਆਏ ਵਾਪਸ? ਜਿੱਦਾਂ ਅਸੀਂ ਭੱਜ ਆਉਂਦੇ ਹਾਂ ਵੀ ਅਸੀਂ ਨਹੀਂ ਕਥਾ ਕਰਨੀ, ਉੱਥੋਂ ਆ ਕਿਉਂ ਨਹੀਂ ਗਏ? ਪਰ ਨਾ, ਤੁਸੀਂ ਤੁਹਾਨੂੰ ਬੁਲਾਇਆ ਉਹਨਾਂ ਨੇ, ਤੁਸੀਂ ਗਏ, ਤੁਹਾਡਾ ਰੌਲਾ ਨਾ ਪੈਂਦਾ ਫੇਰ ਤੁਹਾਡਾ ਠੀਕ ਹੀ ਕੰਮ। ਪਰ ਜੇ ਉਹ ਮੰਡੀ ਵਾਲੇ ਬਾਬੇ ਦਾ ਰੌਲਾ ਪੈ ਗਿਆ, ਫੇਰ ਕਹਿੰਦੇ ਨਹੀਂ ਜੀ ਨਹੀਂ, ਸਾਨੂੰ ਤੇ ਭੁਲੇਖੇ ਨਾਲ ਕਿਸੇ ਨੇ ਗਲਤੀ ਨਾਲ ਸੱਦ ਲਿਆ ਸੀ, ਇਹ ਬਹਾਨੇ। ਬਾਕੀ ਆ ਜਿਹੜੀਆਂ ਮੈਂ ਬਾਣੀ ਦੇ ਵਿੱਚੋਂ ਪੰਕਤੀਆਂ ਦਿੱਤੀਆਂ, ਜੇ ਦਲੀਲ ਦਾ ਜਵਾਬ ਹੋਵੇ ਦਲੀਲ ਨਾਲ ਗੱਲ ਕਰ ਲਿਓ, ਮੇਰੇ ਨਾਲ ਆ ਕੇ ਡਿਬੇਟ ਕਰ ਲਿਓ, ਜਿਹੜਾ ਮਰਜ਼ੀ ਚੈਨਲ ਲੈ ਆਓ, ਓਪਨ ਚੈਲੰਜ ਹੈ ਮੇਰਾ। ਤੇ ਗੱਲ ਆਪਾਂ ਬਾਣੀ ਚੋਂ ਕਰਨੀ ਜੇ। ਆਹ ਤਾਂ ਜੇ ਪੰਕਤੀਆਂ ਮੈਂ ਦੋ ਚਾਰ ਹੀ ਸੁਣਾਈਆਂ ਨਾ ਆਸਾ ਦੀ ਵਾਰ ਦੇ ਵਿੱਚੋਂ, ਮਹੱਲਾ ਪਹਿਲਾ ਆਸਾ ਦੀ ਵਾਰ ਚੋਂ, ਤੇ ਬਾਕੀ ਸੱਤਾ ਬਲਵੰਡ ਜੀ ਦੀ ਮੈਂ ਉਹ ਸੁਣਾਤੀ, ਪੁੱਤਰੀ ਕੌਲ ਨਾ ਪਾ ਲਿਓ। ਅਜੇ ਤਾਂ ਬਾਬਾ ਗੁਲਾਬ ਸਿੰਘ ਜੀ ਬੜਾ ਕਲੈਕਸ਼ਨ ਪਿਆ ਸਾਡੇ ਕੋਲ ਬਾਣੀ ਦੇ ਵਿੱਚੋਂ, ਤੇ ਆਇਓ ਕਿਸੇ ਵੇਲੇ, ਓਪਨ ਚੈਲੰਜ ਚੈਲੰਜ ਐਕਸੈਪਟ ਕਰਿਓ ਮੇਰਾ। ਤੁਹਾਡੀ ਸ਼ਰਧਾ ਵਾ, ਸ਼ਰਧਾ ਨਹੀਂ ਅੰਧ ਵਿਸ਼ਵਾਸ ਆ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।